ਸਤਿ ਸ੍ਰੀ ਅਕਾਲ ਜੀਓ, ਮੈਂ ਆਪ ਜੀ ਦਾ ਗੁਰਨਾਮ ਸਿੰਘ ਚੌਹਾਨ। ਕੀ ਸਾਰਥਕ ਹੈ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ? ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਦੇ ਵਿਰੁੱਧ ਆਮ ਆਦਮੀ ਪਾਰਟੀ ਦਾ ਵਰਕਰ ਯੁੱਧ ਨਸ਼ਿਆਂ ਦੇ ਵਿਰੁੱਧ ਸੈਮੀਨਾਰ ਦੌਰਾਨ ਦਿੱਤੀ ਗਈ ਟੀ-ਸ਼ਰਟ ਪਾ ਕੇ ਨਸ਼ੇ ਵਿੱਚ ਟੱਲੀ ਹੋਇਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਅੱਗੇ ਤੋਰ ਰਿਹਾ ਹੈ। ਪੰਜਾਬ ਨੂੰ ਨਸ਼ਾ ਮੁਕਤ ਕਰਨ, ਨਸ਼ੇ ਦੇ ਸੁਦਾਗਰਾਂ ਨੂੰ ਜੇਲ੍ਹੀਂ ਭੇਜਣ, ਨਸ਼ੇ ਦੀ ਓਵਰਡੋਜ਼ ਨਾਲ ਠੰਡੇ ਹੋਏ ਚੁੱਲ੍ਹਿਆਂ ਨੂੰ ਮੁੜ ਤੋਂ ਮਘਾਉਣ, ਵਿਹੜਿਆਂ ਵਿੱਚ ਉੱਗੇ ਘਾਹ ਦਾ ਵਿਨਾਸ਼ ਕਰਕੇ ਰੰਗਲਾ ਪੰਜਾਬ ਬਣਾਉਣ ਦੇ ਵਾਅਦਿਆਂ ਨਾਲ ਹੋਂਦ ਵਿੱਚ ਆਈ ਪੰਜਾਬ ਸਰਕਾਰ ਨੇ ਹੁਣ ਤੱਕ ਗੋਹੜੇ ਵਿੱਚੋਂ ਪੂਣੀ ਨਹੀਂ ਕੱਤੀ। ਪੰਜਾਬ ਸਰਕਾਰ ਦਾ ਇੱਕ ਮੰਤਰੀ ਪੰਜਾਬ ਦੇ ਪਿੰਡਾਂ ਨੂੰ ਨਸ਼ਾ ਮੁਕਤ ਕਰਨ ਦਾ ਵੱਡਾ ਐਲਾਨ ਕਰ ਚੁੱਕਿਆ ਹੈ। ਪਿੰਡਾਂ ਵਿੱਚ ਨਸ਼ੇ ਨਾਲ ਮਰਨ ਵਾਲਿਆਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋਣਾ, ਲੁੱਟਾਂ, ਖੋਹਾਂ, ਚੋਰੀਆਂ ਨੇ ਪੰਜਾਬੀਆਂ ਦੀਆਂ ਚਿੰਤਾਵਾਂ ਵਧਾਈਆਂ ਹਨ। ਸਰਕਾਰ ਗੁੰਮਰਾਹਕੁੰਨ ਪ੍ਰਚਾਰ ਕਰਕੇ ਨਾਕਾਮੀਆਂ ਤੇ ਪਰਦਾ ਪਾਉਣ ਲੱਗੀ। ਚੰਨੀ ਸਰਕਾਰ ਵੱਲੋਂ ਇੱਕ ਅਕਾਲੀ ਆਗੂ ਤੇ ਨਸ਼ਿਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ। ਵੱਡੇ ਦਾਅਵੇ ਕਰਨ ਵਾਲੀ ਸਰਕਾਰ ਨੇ ਉਸ ਨੂੰ ਜੇਲ੍ਹ ਤਾਂ ਭੇਜ ਦਿੱਤਾ, ਪਰ ਅਜੇ ਤੱਕ ਉਸ ਦੇ ਖਿਲਾਫ ਚਲਾਨ ਪੇਸ਼ ਨਹੀਂ ਕੀਤਾ। ਇਹ ਪ੍ਰਗਟਾਵਾ ਵੀ ਉਹਨਾਂ ਦੇ ਆਪਣੇ ਹੀ ਇੱਕ ਵਿਧਾਇਕ ਵੱਲੋਂ ਕੀਤਾ ਜਾ ਰਿਹਾ ਹੈ। ਹੁਣ ਸਰਕਾਰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ਾਂ ਤਹਿਤ ਇੱਕ ਅਕਾਲੀ ਆਗੂ ਨੂੰ ਗ੍ਰਿਫਤਾਰ ਕਰਕੇ ਪ੍ਰਚਾਰ ਕਰ ਰਹੀ ਹੈ ਕਿ ਮਗਰਮੱਛ ਨੂੰ ਹੱਥ ਪਾਉਣ ਤੇ ਸਾਰੀਆਂ ਪਾਰਟੀਆਂ ਦੀਆਂ ਚੀਕਾਂ ਨਿਕਲ ਰਹੀਆਂ ਨੇ। ਲੰਮੇ ਸਮੇਂ ਬਾਅਦ ਸ਼ੁਰੂ ਕੀਤਾ ਯੁੱਧ ਨਸ਼ਿਆਂ ਦਾ ਦਮ ਤੋੜ ਰਿਹਾ ਹੈ। ਹਲਕਾ ਸ਼ੁਤਰਾਣਾ ਵਿੱਚ ਆਪ ਦੇ ਇੱਕ ਆਗੂ ਖਿਲਾਫ ਨਸ਼ਿਆਂ ਦੇ ਵਿਰੁੱਧ ਕੇਸ ਦਰਜ ਹੋਇਆ। ਪੁਲਿਸ ਨੇ ਕ੍ਰਾਈਮ ਰਿਪੋਰਟ ਨਾ ਪਾ ਕੇ ਉਸ ਦੀ ਪਹਿਚਾਣ ਛੁਪਾਈ ਸੀ। ਪੁਲਿਸ ਨੇ ਕ੍ਰਾਈਮ ਰਿਪੋਰਟ ਨਾ ਪਾ ਕੇ ਉਸ ਦੀ ਪਹਿਚਾਣ ਛੁਪਾਈ ਹੈ। ਇੱਕ ਵਿਧਾਇਕ ਦੇ ਕਰੀਬੀ ਸਾਥੀ ਤੋਂ ਵੱਡੀ ਪੱਧਰ ਤੇ ਨਸ਼ੀਲੇ ਪਦਾਰਥ ਫੜੇ ਜਾਣ ਮਗਰੋਂ ਪੰਜਾਬ ਹਰਿਆਣਾ ਹਾਈ ਕੋਰਟ ਦੀ ਫਟਕਾਰ, ਕੀ ਸਰਕਾਰ ਨਸ਼ੇ ਨਹੀਂ ਵਿਕਾਉਂਦੀ? ਨਸ਼ਿਆਂ ਵਿਰੁੱਧ ਆਵਾਜ਼ ਉਠਾਉਣ ਦਾ ਭੁਗਤਣਾ ਪਿਆ ਖਮਿਆਜਾ। ਆਪ ਦੇਖ ਰਹੇ ਹੋ CCTV ਦੀ ਫੁਟੇਜ। ਮੁਲਜ਼ਮ ਪਹਿਲਾਂ ਲਾਲ ਰੰਗ ਦੀ ਸਵਿਫਟ ਅੱਗੇ ਲੈ ਗਏ, ਫਿਰ ਬੈਕ ਲਿਆ ਕੇ ਬਜ਼ੁਰਗ 'ਚ ਮਾਰ ਕੇ ਭੱਜਦੇ ਹੋਏ, ਗੱਡੀ ਦੇ ਮਗਰ ਧੂੰਏਂ ਦੀ ਲਾਟ। ਪੁਲਿਸ ਚੌਂਕੀ ਬਾਦਸ਼ਾਹਪੁਰ ਉਗੋਕੇ 'ਚ ਖੜ੍ਹੀ ਨੁਕਸਾਨੀ ਗੱਡੀ ਦਾ ਦ੍ਰਿਸ਼। ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਤੇ Roohan Da Mel YouTube channel ਦੇ ਓਨਰ ਵੱਲੋਂ ਸੋਸ਼ਲ ਮੀਡੀਆ ਤੇ।
ਨਸ਼ਿਆਂ ਦੇ ਵਿਰੁੱਧ ਪਾਈਆਂ ਪੋਸਟਾਂ ਦਾ ਉਸ ਸਮੇਂ ਖਮਿਆਜਾ ਭੁਗਤਣਾ ਪਿਆ, ਜਦੋਂ ਉਸ ਦੇ ਪਿਤਾ ਸਰਦਾਰ ਬਲੀ ਸਿੰਘ 80 ਸਾਲਾਂ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਕੁਝ ਵਿਅਕਤੀਆਂ ਨੇ 200 ਗਜ਼ ਤੋਂ ਗੱਡੀ ਬੈਕ ਲਿਆ ਕੇ ਮਾਰੀ। ਬਜ਼ੁਰਗ ਦੇ ਖੱਬੇ ਪੱਟ ਦੀ ਮੁੱਖ ਹੱਡੀ ਟੁੱਟ ਜਾਣ ਕਾਰਨ ਉਹ 3 ਮਹੀਨਿਆਂ ਤੋਂ ਬੈੱਡ ਤੇ ਪਿਆ ਹੈ। 2.5 ਮਹੀਨੇ ਬਾਅਦ ਪੁਲਿਸ ਨੇ ਚਾਰ ਮੁਲਜ਼ਮਾਂ ਵਿੱਚੋਂ ਇੱਕ ਦੀ ਹਾਈ ਕੋਰਟ ਵੱਲੋਂ ਦਿੱਤੀ ਗਈ ਆਰਜ਼ੀ ਜ਼ਮਾਨਤ ਦੇ ਮਗਰੋਂ ਗ੍ਰਿਫਤਾਰੀ ਪਾਈ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਜਾਗਰੂਕ ਕਰਦਾ ਆਪ ਦਾ ਵਰਕਰ। ਯੁੱਧ ਨਸ਼ਿਆਂ ਵਿਰੁੱਧ ਟੀ-ਸ਼ਰਟਾਂ ਵੰਡ ਕੇ ਵਰਕਰਾਂ ਨੂੰ ਯੁੱਧ ਵਿੱਚ ਸ਼ਾਮਲ ਕਰਨ ਲਈ ਉਤਸ਼ਾਹਤ ਕੀਤਾ ਗਿਆ। ਉਹਨਾਂ ਵਿੱਚੋਂ ਇੱਕ ਵਿਅਕਤੀ ਨੇ ਨਸ਼ੇ ਨਾਲ ਟੱਲੀ ਯੁੱਧ ਨਸ਼ਿਆਂ ਦੇ ਵਿਰੁੱਧ ਖੁੱਲ੍ਹ ਕੇ ਕੀਤਾ ਪ੍ਰਚਾਰ, ਯੁੱਧ ਨਸ਼ਿਆਂ ਵਿਰੁੱਧ ਗਵਾਹੀ ਭਰ ਰਿਹਾ ਹੈ। ਸੱਚ ਦੀ ਆਵਾਜ਼, Roohan Da Mel ਆਪ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ। ਆਪ ਚੈਨਲ ਨੂੰ ਸਬਸਕ੍ਰਾਈਬ ਕਰਕੇ, ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਣਾ। ਸਤਿ ਸ੍ਰੀ ਅਕਾਲ ਜੀਓ, ਧੰਨਵਾਦ।